ਪਾਓ ਪਾਓ ਪਾਓ।
ਉਹ ਸ਼੍ਰੋਮਣੀ ਕਮੇਟੀ ਨੋਟਿਸ ਲੈ ਲਓ।
ਆਓ ਸਾਰੇ। ਚਾਰ। ਚਲੋ ਜੀ।
ਦੇਖੋ।
ਤੁਸੀਂ ਆ ਜਾਓ।
ਇੱਕ ਮਿੰਟ।
ਸਰਕਾਰ।
ਭਾਜੀ, ਥੋੜਾ।
ਮਾਲੇ ਪਿੱਛੇ ਜੇ ਨੂੰ ਹੋ। ਇੱਕ ਮਿੰਟ ਵੀਰ, ਇੱਧਰ ਨੂੰ।
ਕਰੋ ਜੀ, ਕਰੋ।
ਮੇਰੇ ਕੋਲੇ ਉਹ ਲਫ਼ਜ਼ ਨਹੀਂ ਹਨ, ਮੈਂ ਰੋਮ ਰੋਮ ਕਰਕੇ ਰਿਣੀ ਆ ਕਿ ਜਿਹੜਾ ਤੁਸੀਂ ਸਾਡੇ 'ਤੇ ਭਰੋਸਾ ਪ੍ਰਗਟ ਕੀਤਾ, ਉਹਨੂੰ ਕਦੇ ਵੀ ਠੁਕਰਾਇਆ ਨਹੀਂ ਜਾਊਗਾ। ਮੈਂ ਤੁਹਾਡਾ ਭਰਾ ਬਣ ਕੇ, ਬੱਚਾ ਬਣ ਕੇ ਤੁਹਾਡੇ ਵਿੱਚ ਵਿਚਰੂੰਗਾ। ਮੈਂ ਇਹ ਵੀ ਬੇਨਤੀ ਕਰਦਾ, ਗਲਤ ਕੰਮ ਕਰ ਰਿਹਾ, ਕਿਸੇ ਸਾਈਡ ਤੇ ਜਾ ਰਿਹਾ ਜਿਹੜਾ ਬਾਰ ਮੈਂਬਰ ਨੂੰ ਚੰਗਾ ਨਾ ਲੱਗਦਾ ਹੋਵੇ, ਉਹਦੇ ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਮੈਨੂੰ ਉੱਥੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ। ਉਹ ਗੱਲ ਖਿਲਾਰਨ ਦੀ ਬਜਾਏ ਮੈਨੂੰ ਇਕੱਲੇ ਨੂੰ ਕਿਹਾ ਜਾਵੇ, ਸਾਡੀ ਐਗਜ਼ੈਕਟਿਵ ਨੂੰ ਕਿਹਾ ਜਾਵੇ। ਪਰ ਫਿਰ ਵੀ ਜੇ ਤੁਹਾਨੂੰ ਲੱਗੇ ਕਿ ਅਸੀਂ ਗਲਤ ਕਰ ਰਹੇ ਹਾਂ, ਤਾਂ ਬਿਲਕੁਲ ਸਾਡੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਸ ਤੋਂ ਇਲਾਵਾ ਵੀਹ ਲੱਖ ਰੁਪਈਆ ਆਪਣਾ ਬਾਰ ਅਹ, ਦੀ ਪਾਰਕਿੰਗ ਲਈ ਆ ਚੁੱਕਿਆ। ਉਹ ਮੇਰੇ ਖਿਆਲ ਅੱਜ ਜਾਂ ਕੱਲ ਉਹ ਪੀਡਬਲਯੂਡੀ ਦੇ ਖਾਤੇ 'ਚ ਆ, ਉਹਦਾ ਟੈਂਡਰ ਹੋ ਜਾਊਗਾ ਜੀ। ਦੂਸਰਾ ਦਸ ਲੱਖ ਰੁਪਈਆ ਆਪਣੇ ਕੋਲ ਰਿਜ਼ਰਵ ਪਿਆ, ਕਾਫੀ ਦੇਰ ਹੋ ਗਈ ਇਹਨੂੰ ਲਿਫਟ ਦੇ ਲਈ, ਪਰ ਉਹਦੀ ਹਾਈ ਕੋਰਟ ਵੱਲੋਂ ਅੱਜ ਤੱਕ ਪਰਮਿਸ਼ਨ ਨਹੀਂ ਮਿਲੀ। ਉਹ ਦਸ ਲੱਖ ਰੁਪਈਆ ਆਪਣਾ ਖਾਤੇ ਦੇ ਵਿੱਚ ਪਿਆ ਹੈਗਾ। ਤੇ ਬਾਕੀ ਹੋਰ ਵੀ ਗ੍ਰਾਂਟ ਲੈ ਕੇ ਆਉਣ ਦੀ, ਕਿ ਤੁਹਾਡੇ ਪਿਆਰ ਸਦਕਾ ਥੋੜਾ ਬਹੁਤਾ ਸਰਕਾਰ ਦੇ ਵਿੱਚ ਹੱਥ ਪੈਂਦਾ। ਮੈਂ ਕੋਸ਼ਿਸ਼ ਕਰੂੰਗਾ ਇਸ ਸਾਲ ਦੇ ਵਿੱਚ ਕਿ ਕੈਮਰੇ ਵੀ ਲੱਗ ਜਾਣ ਤੇ ਕਈ ਮੈਂਬਰਸ ਕਹਿੰਦੇ ਨੇ ਕਿ ਜਿਹੜੇ ਗੇਟ ਨੇ ਆਪਣੇ ਸ਼ੀਸ਼ੇ ਵਾਲੇ ਐਂਟਰੀਆਂ ਨੇ, ਉੱਥੇ ਕੈਂਚੀ ਗੇਟ ਲਗਾਏ ਜਾਣ। ਬਾਰ ਮੈਂਬਰ ਦਾ, ਸਾਡੀ ਬਾਰ ਦਾ, ਸਾਡੇ ਚੈਂਬਰਾਂ ਦਾ ਇੱਕ ਵੀ ਕੰਮ ਨਾ ਰਹੇ ਜਿਹੜਾ ਪੂਰਾ ਨਾ ਹੋ ਸਕੇ। ਉਹਦੇ ਲਈ ਤੁਹਾਡੀ ਹਿੰਮਤ ਦੀ
ਥੋੜਾ ਜਿਹਾ ਨਾਲ ਲਾ ਦੇ ਪੁੱਤ।
ਠੀਕ ਹੈ, ਇੱਕ ਮਿੰਟ ਜੀ।
ਪਿੱਛੇ ਹੋ ਰਾਹੁਲ, ਆ ਜਾ, ਆ ਜਾ, ਆ ਜਾ।
ਖੜ ਜਾਓ ਜੀ, ਖੜ ਜਾਓ ਜੀ।
ਵਾਹਿਗੁਰੂ ਰਾਮ ਅੱਲਾ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਮਤ ਸਦਕਾ ਮੈਂ ਨਾਭਾ ਬਾਰ ਐਸੋਸੀਏਸ਼ਨ ਦਾ ਚੌਵੀਵੀਂ ਵਾਰ ਪ੍ਰਧਾਨ ਕਰਿਆ ਬਣਿਆ। ਉਹਦੇ ਵਿੱਚ ਜਿੱਥੇ ਪ੍ਰਮਾਤਮਾ ਦੀ ਮਿਹਰਬਾਨੀ ਆ, ਸਾਡੇ ਸਮੁੱਚੇ ਵਕੀਲ ਭਾਈਚਾਰੇ ਦੀ ਮਿਹਰਬਾਨੀ ਦੇ ਨਾਲ ਮੈਂ ਚੌਵੀਵੀਂ ਵਾਰ ਪ੍ਰਧਾਨ ਬਣਿਆ ਤੇ ਜਿਹੜੀ ਮੇਰੇ ਨਾਲ ਟੀਮ ਆ, ਸਾਰੀ ਟੀਮ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਉਹਨਾਂ ਵਿੱਚੋਂ ਵੀ ਬਹੁਤੇ ਮੈਂਬਰ ਨੇ ਜਿਹੜੇ ਪਿਛਲੇ ਕਈ ਸਾਲਾਂ ਤੋਂ ਮੇਰੇ ਨਾਲ ਚੱਲ ਰਹੇ ਨੇ। ਵਾਈਸ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਲਵਲੀ ਤਾਂ ਹਰਜਿੰਦਰ ਸਿੰਘ ਸੈਕਟਰੀ, ਇਸ ਤਰ੍ਹਾਂ ਸਮੁੱਚੀ ਟੀਮ ਹੀ ਸਾਡੀ ਚੁਣੀ ਗਈ ਆ। ਇਸ ਚੋਣ ਦੇ ਵਿੱਚ ਸਾਡੇ ਬੀਪੀ ਸ਼ੁਕਲਾ ਆਰਓ ਜੀ ਤੇ ਰਜਿੰਦਰ ਸਿੰਘ ਜੱਸੜ ਜੀ, ਇਹਨਾਂ ਨੇ ਬੜੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਆ ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ। ਵਿਸ਼ੇਸ਼ ਕਰਕੇ ਸੀਨੀਅਰ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਕਰਾਉਣ ਦੇ ਲਈ ਬਹੁਤ ਬਹੁਤ ਮਿਹਰਬਾਨੀ ਕੀਤੀ ਆ। ਮੈਂ ਉਹਨਾਂ ਦਾ ਰੋਮ ਰੋਮ ਕਰਕੇ ਰਿਣੀ ਆ, ਮੈਂ ਉਹਨਾਂ ਦਾ ਅਹਿਸਾਨ ਨਹੀਂ ਚੁਕਾ ਸਕਦਾ ਤੇ ਮੈਂ ਵਾਅਦਾ ਕਰਦਾ ਸਾਰੇ ਬਾਰ ਮੈਂਬਰ ਦੀ ਹਾਜ਼ਰੀ ਦੇ ਵਿੱਚ ਕਿ ਉਹਨਾਂ ਦੇ ਕੀਤੇ ਹੋਏ ਭਰੋਸੇ ਨੂੰ ਮੈਂ ਠੁਕਰਾਊਂਗਾ ਨਹੀਂ, ਟੁੱਟਣ ਨਹੀਂ ਦਊਂਗਾ ਤੇ ਜੋ ਵੀ ਪ੍ਰੋਬਲਮ ਨੇ ਸਾਡੇ ਵਕੀਲ ਸਾਹਿਬਾਨ ਦੀਆਂ, ਭਾਵੇਂ ਉਹ ਲਿਫਟ ਦੀ ਹੈਗੀ, ਭਾਵੇਂ ਪਾਰਕਿੰਗ ਦੀ ਹੈਗੀ, ਜੋ ਵੀ ਕੰਮ ਨੇ ਹੋਣ ਵਾਲੇ, ਮੈਂ ਉਹਨੂੰ ਪੂਰਨ ਭਰੋਸਾ ਦਿਵਾਉਣਾ ਸਾਰੇ ਬਾਰ ਮੈਂਬਰਜ਼ ਨੂੰ ਕਿ ਉਹਨੂੰ ਮੈਂ ਪੂਰਾ ਕਰੂੰਗਾ ਤੇ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਮੈਂ ਨਾਲ ਮੈਂ ਵੱਡਾ ਭਰਾ ਹੋ ਕੇ ਤੇ ਸੀਨੀਅਰ ਮੈਂਬਰਾਂ ਦਾ ਬੱਚਾ ਹੋ ਕੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। Thank you very
ਕਿਹੜੇ ਕਿਹੜੇ ਕੰਮ ਨੇ ਜਿਹੜੇ ਕਰ
ਸਾਡੇ ਜਿਹੜੇ ਮੌਜੂਦਾ ਕੰਮ ਚੱਲ ਰਹੇ ਨੇ, ਸਾਡੇ ਚੈਂਬਰਾਂ ਦਾ ਰੰਗ ਹੋ ਰਿਹਾ ਤੇ ਜਿਹੜੀ ਕੋਰੀਡੋਰ ਆ ਉਹਦੀ ਰਗੜਾਈ ਹੋ ਰਹੀ ਆ। ਇਸ ਤੋਂ ਇਲਾਵਾ ਸਾਡੇ ਜਿਹੜਾ ਹੈਗਾ ਲਿਫਟ ਦਾ ਕੰਮ ਆ, ਜਿਹਦੇ ਲਈ ਦਸ ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ ਤੇ ਪਾਰਕਿੰਗ ਦਾ ਕੰਮ ਆ, ਉਹਦੇ ਲਈ ਵੀਹ ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ। ਮੇਨ ਕੰਮ ਇਹੀ ਨੇ। ਇਸ ਤੋਂ ਬਾਅਦ ਕੈਮਰੇ ਲਵਾਉਣ ਵਾਲਾ ਹੈਗਾ ਜਾਂ ਹੋਰ ਵੀ ਜਿਹੜੇ ਕੰਮ ਨੇ, ਅਸੀਂ ਸਰਕਾਰ ਤੋਂ ਸਾਰੇ ਮੈਂਬਰਾਂ ਦੀ ਜ਼ੋਰ ਨਾਲ, ਸਾਰੇ ਮੈਂਬਰਾਂ ਦੇ ਸਹਿਮਤੀ ਦੇ ਨਾਲ ਅਸੀਂ ਹੋਰ ਪੈਸੇ ਲੈ ਕੇ ਆਉਣ ਦੀ ਵੀ ਕੋਸ਼ਿਸ਼ ਕਰਾਂਗੇ ਤੇ ਹਰ ਕੰਮ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਕਿਸ ਤਰ੍ਹਾਂ ਦੇਖਦੇ ਹੋ, ਸਰਬਸੰਮਤੀ ਨਾਲ ਹੋਈ ਹੈ ਵੀ ਨਹੀਂ ਤਾਂ ਕੁੜੱਤਣ ਵੀ ਪੈਦਾ ਹੁੰਦੀ ਹੈ ਜਿਹੜੇ।
ਹਾਂ, ਮੈਂ ਮਤਲਬ ਬਹੁਤ ਇਸ ਗੱਲ ਦੀ ਸਾਡੀ ਸਮੁੱਚੀ ਟੀਮ ਹੀ ਖੁਸ਼ੀ ਮਹਿਸੂਸ ਕਰ ਰਹੀ ਆ, ਕਿਉਂਕਿ ਬਹੁਤ ਵੱਡੀ ਗੱਲ ਹੋਈ ਆ ਤੇ ਮੈਂ ਉਹਦੇ ਲਈ ਬਾਰ ਮੈਂਬਰ ਦਾ ਜਿੱਥੇ ਪ੍ਰਮਾਤਮਾ ਦਾ ਧੰਨਵਾਦ ਕਰਦਾ, ਸਮੁੱਚੇ ਬਾਰ ਮੈਂਬਰ ਦਾ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਜਿਨ੍ਹਾਂ ਨਾਲ ਮੈਂ ਸਮੁੱਚੇ ਬਾਰ ਮੈਂਬਰ ਦਾ ਧੰਨਵਾਦ ਕਰਾਂ ਤੇ ਮੈਂ ਤਾਂ ਇਹੀ ਕਹਿ ਸਕਦਾ ਕਿ ਮੈਂ ਪ੍ਰਧਾਨ ਹੁੰਦੇ ਹੋਏ ਵਕੀਲ ਸਾਹਿਬਾਨ ਦੀ ਕਠਪੁਤਲੀ ਬਣ ਕੇ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਮੈਂ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਔਕੜ ਆਉਣ ਤੇ ਪਿੱਛਾ ਨਹੀਂ ਦਊਂਗਾ।
ਮੈਂਬਰਾਂ ਦੇ ਸਹਿਯੋਗ ਨਾਲ ਸਾਰਾ ਇਹ ਇਲੈਕਸ਼ਨ ਹੋਈ ਹੈ ਅਤੇ ਪੁਰਾਣੀ ਟੀਮ ਨੂੰ ਰੱਖਿਆ ਗਿਆ।
ਨਹੀਂ ਤਾਂ ਹਰ ਵਕਤ ਤਾਂ ਚੋਣ ਹੁੰਦੀ ਸੀ ਆਏ ਸਾਲ।
ਹਾਂਜੀ, ਹਰੇਕ ਵਾਰ ਚੋਣ ਹੁੰਦੀ।
ਹੈ ਜੀ, ਇਸੇ ਕਰਕੇ ਸਰਬਸੰਮਤੀ ਹੋਈ ਹੈ। ਪਹਿਲਾਂ ਕਾਫੀ VOTING ਦਾ ਸਾਡੇ ਹੁੰਦਾ ਸੀ, ਪਰ ਐਤਕੀ ਸਾਰੇ ਦੇ ਸਹਿਯੋਗ ਸਹਿਯੋਗ ਨਾਲ ਸਰਦਾਰ ਗਿਆਨ ਸਿੰਘ ਮੰਗੂ ਜੀ ਪ੍ਰਧਾਨ ਚੁਣੇ ਗਏ ਨੇ।
ਕਿਵੇਂ ਸਾਰਾ ਭਾਈਚਾਰਾ ਖੁਸ਼ ਹੈ ਇਸ ਗੱਲ ਤੋਂ?
ਹਾਂਜੀ, ਬਿਲਕੁਲ ਸਾਰੇ ਖੁਸ਼ ਨੇ।
ਪਹਿਲਾਂ ਤਾਂ ਕਾਫੀ ਕਸ਼ਮਕਸ਼ ਵੀ ਰਹਿੰਦੀ ਸੀ ਸੁਣਿਆ ਜੀ।
ਹਾਂਜੀ, ਉਸੇ ਚੀਜ਼ ਨੂੰ ਖਤਮ ਕੀਤਾ ਗਿਆ ਇਸ ਵਾਰ ਸਾਰੇ ਮੈਂਬਰ ਦੇ ਸਹਿਯੋਗ ਨਾਲ।
ਬਾਰ ਐਸੋਸੀਏਸ਼ਨ ਨਾਭਾ ਦੇ ਸਾਰੇ ਸਮੂਹ ਵਕੀਲ ਸਾਹਿਬਾਨ ਵਧਾਈ ਦੇ ਪਾਤਰ ਨੇ ਕਿ ਇਸ ਸਾਲ ਬਗੈਰ ਵੋਟਾਂ ਪਾਏ ਉਹਨਾਂ ਨੇ ਆਪਣੀ ਟੀਮ ਚੁਣੀ ਹੈ। ਇਹ ਟੀਮ ਨੂੰ ਇਸ ਲਈ ਚੁਣਿਆ ਗਿਆ ਹੈ ਯੂਨੈਨੀਮਸਲੀ, ਇਸ ਲਈ ਅਸੀਂ ਨੇ ਡਿਸੀਜਨ ਲਿਆ ਕਿਉਂਕਿ ਚੰਗੇ ਕੰਮ ਹੋ ਰਹੇ ਨੇ, ਅੱਗੇ ਤੋਂ ਹੁੰਦੇ ਰਹਿਣ ਔਰ ਬਾਰ ਦੇ ਵਿੱਚ ਏਕਾ ਬਣਿਆ ਰਹੇ। ਇਸ ਕਰਕੇ ਮੈਂ ਸਾਰੇ ਜਿਹੜੇ ਸਾ ਗਿਆਨ ਸਿੰਘ ਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੰਦਾ।
ਚੰਗੀ ਹੈ, ਰਵਾਇਤ ਚੱਲੀ ਹੈ।
ਅੱਗੇ ਤੋਂ ਵੀ ਜਾਰੀ ਰਹੂਗੀ ਸਰਬਸੰਮਤੀ ਨਾਲ?
ਹਾਂ ਜੀ, ਕੋਸ਼ਿਸ਼ ਕਰਾਂਗੇ।
ਜੇ ਪਹਿਲਾਂ ਚੋਣਾਂ ਹੁੰਦੀਆਂ ਸੀ, ਕਸ਼ਮਕਸ਼ਾਂ ਹੁੰਦਾ ਸੀ, ਪਾਰਟੀਆਂ ਹੁੰਦੀਆਂ ਸੀ, ਹੁਣ ਇਸ ਵਾਰ ਚਲੋ ਰਿਆਇਤ ਮਿਲੀ ਹੈ, ਕਿਵੇਂ ਦੇਖਦੇ?
ਰਿਆਇਤ ਹੀ ਮਿਲੀ ਹੈ, ਬਹੁਤ ਵਧੀਆ।